Shri Guru Ravidas Maharaj ji ਦੇ ਪ੍ਰਕਾਸ਼ ਉਤਸਵ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਪਿੰਡ ਹਫ਼ਸਾਬਾਦ ਵੱਲੋਂ Shri Guru Ravidas Maharaj ji ਦਾ ਜਨਮ ਦਿਨ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਤੇ ਸ਼ਰਧਾ ਦੇ ਨਾਲ ਸੰਗਤਾਂ ਨੇ ਮਨਾਇਆ। ਤੇ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੀ ਇੱਕ ਝਲਕ।
ਭਗਤ ਸਦਾ ਚੌਥੇ ਪਦ ਵਿੱਚ ਰਹਿੰਦੇ ਨੇ। ਚੌਥਾ ਪਦ ਕੀ ਹੁੰਦਾ ਹੈ? ਮਾਇਆ ਦੇ ਵਿੱਚ ਤਿੰਨ ਗੁਣ ਨੇ, ਰਜੋ ਗੁਣ, ਤਮੋ ਗੁਣ, ਸਤੋ ਗੁਣ। ਤੇ ਰਜੋ ਗੁਣ ਕੀ ਹੁੰਦਾ ਹੈ ਕਿ ਬੰਦਾ ਸੋਚਦਾ ਮੈਂ ਅਮੀਰ ਬਣ ਜਾ, ਵੱਡਾ ਬਣਾ, ਦੁਨੀਆ ਪੂਜੇ। ਤਮੋ ਗੁਣ ਹੁੰਦਾ ਬੁਰੇ ਕੰਮਾਂ 'ਚ ਬਿਰਤੀ ਲੱਗੀ ਰਹਿਣੀ। ਸਤੋ ਗੁਣ ਹੁੰਦਾ ਵੀ ਚੰਗੇ ਕਰਮ ਕਰਨ ਦੀ ਇੱਛਾ। ਕਬੀਰ ਸਾਹਿਬ ਕਹਿੰਦੇ, ਰਜ ਗੁਣ ਤਮ ਗੁਣ ਸਤ ਗੁਣ ਕਹੀਐ, ਇਹ ਤੇਰੀ ਸਭ ਮਾਇਆ। ਇਹ ਤਿੰਨੇ ਗੁਣ ਹੇ ਵਾਹਿਗੁਰੂ ਤੇਰੀ ਮਾਇਆ ਦਾ ਪਸਾਰਾ। ਚੌਥੇ ਪਦ ਕੋ ਜੋ ਨਰ ਚੀਨੇ, ਤਿਨ ਹੀ ਪਰਮ ਪਦ ਪਾਇਆ। ਤਾਂ ਕੌਣ ਬਾਣੀ ਕਹਿੰਦੀ ਹੈ?
ਤੇ ਹੁਣ ਭੋਗ ਤੋਂ ਉਪਰੰਤ ਜਲੇਬੀਆਂ ਦਾ ਲੰਗਰ ਚੱਲੇਗਾ। ਤਿੰਨ ਦਿਨ, ਜਿਸ ਦਿਨ ਤੋਂ ਅਖੰਡ ਪਾਠ ਸਾਹਿਬ ਆਰੰਭ ਹੁੰਦਾ ਹੈ, ਹਰ ਰੋਜ਼ ਗੁਰੂ ਕਾ ਲੰਗਰ ਚੱਲਦਾ ਹੈ ਤੇ ਸੰਗਤਾਂ ਲੰਗਰ ਛਕ ਰਹੀਆਂ ਹਨ। Shri Guru Ravidas ji ਦਾ ਜਨਮ ਦਿਨ ਹਰ ਸਾਲ ਬੜੀ ਸ਼ਰਧਾ ਦੇ ਨਾਲ ਸੰਗਤਾਂ ਮਨਾਉਂਦੀਆਂ ਹਨ ਤੇ ਬਹੁਤ ਹੀ ਰੌਣਕ ਲੱਗੀ ਰਹਿੰਦੀ ਹੈ। ਜਿਸ ਲਓ ਜੀ, ਹੁਣ ਸ਼ਾਮ ਦਾ ਟਾਈਮ ਹੋ ਚੁੱਕਾ ਹੈ, ਤਕਰੀਬਨ ਅੱਠ ਵੱਜਣ ਵਾਲੇ ਨੇ ਤੇ ਹੁਣ ਅਸਮਾਨਾਂ ਦੇ ਵਿੱਚ ਆਤਿਸ਼ਬਾਜ਼ੀ ਹੋਵੇਗੀ। ਬਾਬਾ ਜੀ ਦਾ ਜਨਮ ਬੜੇ ਧੂਮ-ਧਾਮ ਤੇ ਸ਼ਰਧਾ ਦੇ ਨਾਲ ਸੰਗਤਾਂ ਮਨਾਉਂਦੀਆਂ ਹਨ। Shri Guru Ravidas ji ਦੇ ਜਨਮ ਦਿਹਾੜੇ ਦੀ ਇੰਨੀ ਖੁਸ਼ੀ ਸੰਗਤਾਂ ਦੇ ਚਿਹਰਿਆਂ ਤੇ ਛਾਈ ਹੋਈ ਹੈ ਕਿ ਅਸਮਾਨਾਂ ਦੇ ਵਿੱਚ ਰੌਸ਼ਨੀ ਹੀ ਰੌਸ਼ਨੀ ਕੀਤੀ ਹੋਈ ਹੈ ਤੇ ਸੰਗਤਾਂ ਇਸ ਆਤਿਸ਼ਬਾਜ਼ੀ ਨੂੰ ਸਾਰੇ ਖੜ੍ਹ ਕੇ ਦੇਖ ਰਹੇ ਹਨ। ਹੁਣ ਤੁਹਾਨੂੰ ਆਤਿਸ਼ਬਾਜ਼ੀ ਦਿਖਾਵਾਂਗੇ। ਦੇਖੋ ਸੰਗਤਾਂ ਕਿਵੇਂ ਆਤਿਸ਼ਬਾਜ਼ੀ ਦੇਖ ਰਹੀਆਂ ਹਨ ਖੜੀਆਂ, ਤੇ ਤਿੰਨ ਦਿਨ ਬਹੁਤ ਜ਼ਿਆਦਾ ਰੌਣਕ ਲੱਗੀ ਰਹਿੰਦੀ ਹੈ। ਬਾਬਾ ਜੀ ਦਾ ਜਨਮ ਦਿਹਾੜਾ ਹਰ ਸਾਲ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸੰਗਤਾਂ ਮਨਾਉਂਦੀਆਂ ਹਨ ਤੇ ਬਾਬਾ ਜੀ ਦੀ ਕਿਰਪਾ ਸਾਰੀਆਂ ਸੰਗਤਾਂ ਤੇ ਬਣੀ ਰਹਿੰਦੀ ਹੈ। ਦੇਖੋ ਦੁਬਾਰਾ ਫੇਰ ਤੋਂ ਬੰਬਾਂ ਨੂੰ ਅੱਗ ਲਗਾਈ ਜਾ ਰਹੀ ਹੈ ਤੇ ਫਿਰ ਅਸਮਾਨਾਂ ਦੇ ਵਿੱਚ ਦੇਖੋ ਕਿੰਨੀ ਜ਼ਿਆਦਾ ਰੌਣਕ ਲੱਗੀ ਹੋਈ ਹੈ।
ਇਹ ਇਹ ਆਪਾਂ ਉਹ ਵੀ ਮੈਥੋਂ ਲੱਗੇ ਆ। ਇੱਧਰ ਆ ਜਾ, ਗਾਹਾਂ ਗਾਹਾਂ ਗਾਹਾਂ।